ਅੱਜ ਦਾ ਟੌਪਿਕ ਹੈ ਖੁਸ਼ ਕਿਵੇਂ ਹੋਈਏ। ਅੱਜ ਦੇ ਸਮੇਂ ਵਿੱਚ ਹਰ ਕੋਈ ਦੁਖੀ ਨਜ਼ਰ ਆਉਂਦਾ ਹੈ, ਪਰ ਕੁਝ ਲੋਕ ਬਿਨਾਂ ਵਜ੍ਹਾ ਤੋਂ ਦੁਖੀ ਹੁੰਦੇ ਨੇ। ਇਸ ਲਈ ਹੁਣ ਦੇ ਸਮੇਂ ਵਿੱਚ ਤਾਂ ਇਹ ਚਾਹੀਦਾ ਹੈ ਕਿ ਆਓ ਆਪਣੀਆਂ ਖੁਸ਼ੀਆਂ ਲੱਭੀਏ ਕਿ ਖੁਸ਼ ਕਿਵੇਂ ਹੋਈਏ। ਤੇ ਕੁਝ ਲੋਕ ਬਿਨਾਂ ਵਜ੍ਹਾ ਹੀ ਦੁਖੀ ਹੁੰਦੇ ਨੇ। ਉਹ ਕਿਹੜੇ ਲੋਕ ਨੇ ਜੋ ਕਿ ਬਿਨਾਂ ਵਜ੍ਹਾ ਹੀ ਦੁਖੀ ਰਹਿੰਦੇ ਨੇ? ਉਹ ਨੇ ਦੂਜਿਆਂ ਦੀਆਂ ਖੁਸ਼ੀਆਂ ਵੇਖ ਕੇ ਦੁੱਖ ਮਨਾਉਣ ਵਾਲੇ ਲੋਕ, ਜਿਨ੍ਹਾਂ ਕੋਲੋਂ ਦੂਜਿਆਂ ਦੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਹੁੰਦੀਆਂ। ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜੋ ਕਿ ਗਵਾਂਢੀਆਂ ਤੋਂ ਹੀ ਦੁਖੀ ਹੁੰਦੇ ਰਹਿੰਦੇ ਨੇ ਕਿ ਉਹਨਾਂ ਗੱਡੀ ਲੈ ਲਈ, ਉਹਨਾਂ ਕੋਠੀ ਪਾ ਲਈ, ਉਹਨਾਂ ਕੋਲ ਜ਼ਿਆਦਾ ਪੈਸਾ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਦੁਖੀ ਰਹਿੰਦੇ ਨੇ। ਤੇ ਇਹੋ ਜਿਹੇ ਸਮੇਂ ਵਿੱਚ ਕਦੇ ਵੀ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੇਖ ਕੇ, ਸੁਣ ਕੇ ਕਦੇ ਦੁਖੀ ਨਹੀਂ ਹੋਣਾ ਚਾਹੀਦਾ। ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ। ਤੇ ਖੁਸ਼ੀਆਂ ਕਿਸ ਤਰ੍ਹਾਂ ਲੱਭੀਆਂ ਜਾਣ? ਜੇਕਰ ਤੁਸੀਂ ਤੰਦਰੁਸਤ ਹੋ, ਫਿੱਟ ਹੋ, ਤੁਰ ਸਕਦੇ ਹੋ, ਬੋਲ ਸਕਦੇ ਹੋ, ਆਪਣੇ ਹੱਥਾਂ ਨਾਲ ਖਾ ਸਕਦੇ ਹੋ, ਸਮਝ ਸਕਦੇ ਹੋ, ਸਮਝਾ ਸਕਦੇ ਹੋ, ਤਾਂ ਤੁਹਾਡੇ ਤੋਂ ਵੱਧ ਖੁਸ਼ ਨਸੀਬ ਕੋਈ ਨਹੀਂ। ਤੁਸੀਂ ਇਹ ਗੱਲਾਂ ਸੋਚੋ ਕਿ ਉਹ ਵੀ ਲੋਕ ਨੇ ਜਿਨ੍ਹਾਂ ਕੋਲ ਤੰਦਰੁਸਤੀ ਨਹੀਂ, ਜੋ ਬੋਲ ਨਹੀਂ ਸਕਦੇ, ਜੋ ਸੁਣ ਨਹੀਂ ਸਕਦੇ, ਜੋ ਚੱਲ ਫਿਰ ਨਹੀਂ ਸਕਦੇ, ਤੇ ਤੁਹਾਡੇ ਕੋਲ ਤਾਂ ਇਹ ਤੰਦਰੁਸਤੀ ਹੈ, ਫਿਰ ਦੁੱਖ ਕਿਸ ਗੱਲ ਦਾ? ਜੋ ਤੁਹਾਡੇ ਕੋਲ ਹੈ, ਬਾਜ਼ਾਰ ਵਿੱਚੋਂ ਕਰੋੜਾਂ ਰੁਪਏ ਖਰਚ ਕਰਕੇ ਵੀ ਇਹ ਕੁਛ ਨਹੀਂ ਮਿਲਦਾ। ਤੇ ਬਾਕੀ ਕੋਠੀਆਂ, ਕਾਰਾਂ ਤਾਂ ਦੁਨਿਆਵੀ ਚੀਜ਼ਾਂ ਨੇ, ਇਹ ਤਾਂ ਬਹੁਤ ਛੋਟੀਆਂ ਰਹਿ ਗਈਆਂ, ਇਹ ਤਾਂ ਜ਼ਿੰਦਗੀ ਵਿੱਚ ਕਦੇ ਵੀ ਮਿਲ ਸਕਦੀਆਂ ਨੇ। ਇਸ ਲਈ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਲੱਭੋ ਤੇ ਉਹਨਾਂ ਵਿੱਚ ਖੁਸ਼ ਹੋਣਾ ਸਿੱਖੋ। ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੈ ਤਾਂ ਉਸ ਦਾ ਸ਼ੁਕਰਾਨਾ ਕਰੋ ਕਿ ਜੋ ਤੁਹਾਡੇ ਕੋਲ ਹੈ। ਬਾਹਰ ਨਿਕਲ ਕੇ ਵੇਖੋ ਕਿ ਬਹੁਤਿਆਂ ਕੋਲ ਉਹ ਵੀ ਨਹੀਂ। ਇਸ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ। ਤੇ ਜੋ ਵਿਅਕਤੀ ਦੂਜਿਆਂ ਦੀ ਖੁਸ਼ੀ ਵੇਖ ਕੇ ਦੁਖੀ ਹੁੰਦਾ ਹੋਵੇ, ਉਹ ਵਿਅਕਤੀ ਕਦੇ ਖੁਸ਼ ਨਹੀਂ ਹੋ ਸਕਦਾ ਤੇ ਉਸ ਨੂੰ ਕਦੇ ਕੋਈ ਖੁਸ਼ ਨਹੀਂ ਕਰ ਸਕਦਾ। ਇਸ ਲਈ ਜ਼ਿੰਦਗੀ ਜਿਊਣ ਵਾਸਤੇ, ਖੁਸ਼ੀਆਂ ਭਰੀ ਜ਼ਿੰਦਗੀ ਜਿਊਣ ਵਾਸਤੇ ਛੋਟੀਆਂ-ਛੋਟੀਆਂ ਖੁਸ਼ੀਆਂ ਵਿੱਚ ਖੁਸ਼ ਹੋਣਾ ਸਿੱਖੋ। ਖੁਸ਼ ਰਹੋ, ਤੰਦਰੁਸਤ ਰਹੋ।